ਸਤਿ ਸ਼੍ਰੀ ਅਕਾਲ ਦੋਸਤੋ, D Punjabi news channel ਤੁਹਾਡਾ ਸਵਾਗਤ ਹੈ। ਡਾਕਟਰ ਐਸ ਪੀ ਸਿੰਘ ਓਬਰਾਏ ਵੱਲੋਂ ਹੜ੍ਹ ਪੀੜਤਾਂ ਨੂੰ ਡੇਢ ਕਰੋੜ ਰੁਪਈਆ ਰਾਸ਼ੀ ਕੀਤੀ ਰਿਲੀਜ਼। ਆਓ ਸਾਰੇ ਰਲ ਮਿਲ ਕੇ ਧੰਨਵਾਦ ਕਰੀਏ ਇਹਨਾਂ ਦਾ। ਪੰਜਾਬ ਦੇ ਸਾਰੇ ਲੀਡਰਾਂ ਨਾਲੋਂ ਤਾਂ ਇਹੋ ਜਿਹੇ ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਆ। ਕਿੱਥੇ ਲੱਖ ਡੂਢ ਲੱਖ ਦੀਆਂ, ਪਚਾਸੀ ਹਜ਼ਾਰ ਦੀਆਂ ਗੱਲਾਂ ਕਰਦੇ ਸੀਗੇ, ਜਿਹਦੇ ਨਾਲ ਇੱਕ ਬਾਥਰੂਮ ਵੀ ਨਹੀਂ ਬਣਦਾ। ਧੰਨਵਾਦ ਆ ਦਾਨੀ ਸੱਜਣਾ ਦਾ। ਅਸੀਂ ਹੋਰ ਵੀ ਇਹੋ ਜਿਹੇ ਸੱਜਣਾ ਦਾ ਸੱਜਣਾ ਨੂੰ ਅਪੀਲ ਕਰਦੇ ਹਾਂ, ਜਿਵੇਂ ਸਾਬਕਾ ਮੰਤਰੀ ਸਰਜੀਤ ਸਿੰਘ ਰੱਖੜਾ ਦੇ ਭਰਾ ਨੇ ਦਰਸ਼ਨ ਸਿੰਘ ਰੱਖੜਾ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਸਹਿਯੋਗ ਕਰੋ ਪੰਜਾਬੀਆਂ ਦਾ। ਪੰਜਾਬੀ ਉਹ ਬਾਂਹ ਫੜਦੇ ਨੇ, ਕੋਈ ਬਾਹਰਲੀਆਂ ਸਟੇਟਾਂ ਦਾ ਬੰਦਾ ਕੋਈ ਨਹੀਂ ਆਉਂਦਾ ਹੈਗਾ। ਹਾਲਾਂਕਿ ਪੰਜਾਬੀ ਹਰ ਸਟੇਟ ਦੇ ਵਿੱਚ ਚਲੇ ਜਾਂਦੇ ਨੇ। ਸੋ ਸਾਰੇ ਹੀ ਇਹੋ ਜਿਹੇ ਦਾਸੀ ਦਾਨੀ ਸੱਜਣਾ ਨੂੰ ਅਪੀਲ ਕਰਦੇ ਹਾਂ ਹੱਥ ਜੋੜ ਕੇ, ਸਰਦਾਰ ਦਰਸ਼ਨ ਸਿੰਘ ਰੱਖੜਾ ਨੂੰ ਵੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਪੰਜਾਬੀਆਂ ਦਾ ਸਹਿਯੋਗ ਕਰੋ, ਹੜ੍ਹ ਪੀੜਤਾਂ ਦਾ ਸਹਿਯੋਗ ਕਰੋ। ਕਈ ਸਾਲ ਤੱਕ ਤਾਂ ਉਹਨਾਂ ਦੀਆਂ ਜ਼ਮੀਨਾਂ ਵਾਹੀ ਯੋਗ ਨਹੀਂ ਬਣਨੀਆਂ। ਬੋਰਾਂ ਦੇ ਵਿੱਚ ਚੀਕ ਚੜ੍ਹ ਚੁੱਕੀ ਆ, ਨਾ ਮੋਟਰਾਂ ਨਿਕਲਣੀਆਂ ਨੇ, ਨਾ ਚੱਲਣੀਆਂ ਨੇ, ਉਹ ਬੋਰ ਸਾਰੇ ਦੁਬਾਰਾ ਹੋਣਗੇ। ਬਹੁਤ ਸਾਰੇ ਗਰੀਬਾਂ ਦੇ ਘਰ ਢਹਿ ਢੇਰੀ ਹੋ ਚੁੱਕੇ ਨੇ। ਬਹੁਤ ਸਾਰੇ ਪੰਜਾਬੀਆਂ ਦੇ ਡੰਗਰ ਹੜ੍ਹਾਂ ਦੇ ਵਿੱਚ ਹੜ੍ਹ ਕੇ ਪਾਕਿਸਤਾਨ ਚਲੇ ਗਏ ਜਾਂ ਮਰ ਗਏ ਨੇ। ਇਹਨਾਂ ਦੀ ਹੁਣ ਬਾਂਹ ਫੜਨ ਵਾਲੀ ਕੋਈ ਸਰਕਾਰ ਨਹੀਂ, ਤੁਸੀਂ ਹੋ। ਤੁਹਾਡੇ 'ਤੇ ਹੀ ਸਾਨੂੰ ਉਮੀਦ ਆ ਪੰਜਾਬੀਆਂ ਨੂੰ, ਪੰਜਾਬੀਆਂ 'ਤੇ ਵੀ ਜਿਹੜੇ ਐਨ ਆਰ ਆਈ ਬਾਹਰ ਬੈਠੇ ਨੇ ਜਾਂ ਇਹੋ ਜਿਹੇ ਦਾਨੀ ਸੱਜਣ ਨੇ, ਉਹਨਾਂ ਨੂੰ ਅਪੀਲ ਆ ਵੱਧ ਤੋਂ ਵੱਧ ਬਾਂਹ ਫੜੋ ਪੰਜਾਬੀਆਂ ਦੀ। ਸਾਰੇ ਹੀ ਦੇਖਣ ਵਾਲਿਆਂ ਨੂੰ ਬੇਨਤੀ ਆ, ਜਿਹੜੇ ਵੀਡੀਓ ਦੇਖ ਰਹੇ ਨੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਇੰਨੀ ਕੁ ਕਰ ਦਿਓ ਵੀ ਸਾਰੇ ਹੀ ਇਹੋ ਜਿਹੇ ਦਾਨੀ ਸੱਜਣਾ ਤੱਕ ਪਹੁੰਚ ਸਕੇ ਵੀਡੀਓ। ਚੈਨਲ ਨਾਲ ਜੁੜੋ ਤੇ ਜੋੜੋ, ਵੱਧ ਤੋਂ ਵੱਧ ਸ਼ੇਅਰ ਕਰਨ ਦੇ ਫੱਟੇ ਚੱਕ ਦਿਓ ਦੋਸਤੋ, ਵੀ ਸਾਰੇ ਹੀ ਦਾਨੀਆਂ ਕੋਲੇ ਪਹੁੰਚ ਸਕੇ ਵੀਡੀਓ, ਤਾਂ ਕਿ ਵੱਧ ਤੋਂ ਵੱਧ ਪੰਜਾਬੀਆਂ ਦਾ ਹੈਲਪ ਹੋ।